ਬਾਬਾ ਹਰਨਾਮ ਸਿੰਘ ਜਿਹੜਾ ਟੁੰਡੀਲਾਟ ਹੈ, ਟੁੰਡੀਲਾਟ ਨੂੰ ਤਾਂ ਕਹਿੰਦੇ ਸੀ ਕਿ ਉਹਦਾ ਬੰਬ ਬਣਾਉਂਦੇ ਦਾ ਹੱਥ ਉੱਡ ਗਿਆ ਸੀ। ਉਹ ਹੱਥ ਵੀ ਇੱਕ ਹਿਸਾਬ ਨਾਲ ਕਰਤਾਰ ਸਿੰਘ ਸਰਾਭੇ ਦੇ ਪੈਰੋਂ ਹੀ, ਗਲਤੀ ਨਹੀਂ, ਮਤਲਬ ਕਰਤਾਰ ਸਿੰਘ ਸਰਾਭਾ 'ਚ ਇੱਕ ਅਜੀਬ ਕਿਸਮ ਦਾ ਜੋਸ਼ ਸੀ ਕਿ ਅਮਰੀਕਾ ਦੇ ਵਿੱਚ ਇਹ ਬੰਬ ਬਣਾਉਣ ਦੀ ਟ੍ਰੇਨਿੰਗ ਲਈ ਬਾਬਾ ਹਰਨਾਮ ਸਿੰਘ ਨੇ। ਤੇ ਇੱਕ ਦਿਨ ਫਿਰ ਸੈਕਰੋਮੈਂਟੋ ਸੈਕਰਾਮੈਂਟੋ ਦੇ ਵਿੱਚ ਜਲਸਾ ਹੋਇਆ। ਉਸ ਮੌਕੇ ਸਰਾਭੇ ਦੀ ਗੁੱਟ ਤੇ ਸੱਟ ਵੱਜੀ ਹੋਈ ਸੀ, ਹਸਪਤਾਲ 'ਚ ਸੀ ਇਹ, ਪਰ ਇਹ ਗੁੱਟ ਬਣਾ ਕੇ ਉਸ ਕਾਨਫਰੰਸ 'ਚ ਆਇਆ। ਕਾਨਫਰੰਸ ਤੋਂ ਬਾਅਦ ਉੱਥੇ ਨੇੜੇ ਬਾਬਾ ਵਿਸਾਖਾ ਸਿੰਘ ਤੇ ਭਾਈ ਜਵਾਲਾ ਸਿੰਘ ਤੇ ਸੰਤੋਖ ਸਿੰਘ ਦਾ ਫਾਰਮ ਸੀ, ਹੋਲਟ ਫਾਰਮ, ਸਟਾਕਟਨ ਦੇ ਨੇੜੇ, ਬਹੁਤ ਵੱਡਾ। ਉੱਥੇ ਚਲੇ ਗਏ ਰਾਤ ਨੂੰ। ਉੱਥੇ ਜਾ ਕੇ ਉਹਨਾਂ ਨੇ ਕਿਹਾ ਉਹਨੂੰ ਹਰਨਾਮ ਸਿੰਘ ਨੂੰ ਵੀ ਜਿਹੜੇ ਬੰਬਾਂ ਦੀ ਤੂੰ ਟ੍ਰੇਨਿੰਗ ਲਈ ਹੈ, ਸਾਨੂੰ ਵੀ ਦੱਸ। ਸਰਾਭੇ ਨੇ ਉਹ ਬੰਬ ਬਣਾ ਕੇ ਉਹਨੇ ਟੈਸਟ ਕਰ ਕਰਕੇ ਦਿਖਾਈ ਗਿਆ, ਪਿੱਛੋਂ ਮਸਾਲਾ ਬਚ ਰਿਹਾ ਵਾਹਵਾ। ਤੇ ਹਰਨਾਮ ਸਿੰਘ ਨੇ ਲਿਖਿਆ, ਕਹਿੰਦਾ ਜਿਹਨੇ ਮੈਨੂੰ ਗੋਰੇ ਨੇ ਟ੍ਰੇਨਿੰਗ ਦਿੱਤੀ ਸੀ, ਉਹ ਉਹਨੇ ਇਹ ਕਿਹਾ ਸੀ ਵੀ ਜਿਹੜਾ ਪਿੱਛੋਂ ਬਚ ਰਹਿੰਦਾ ਉਹਨੂੰ ਸੁੱਟ ਦਿਓ ਬਸ, ਕਿਉਂਕਿ ਉਹ ਕਿਤੇ ਵੀ ਮਾੜੀ ਮੋਟੀ ਸੱਟ ਲੱਗਣ ਨਾਲ, ਉਸ ਮੌਕੇ ਬੜੇ ਕਰੂਡ ਜਿਹੇ ਬੰਬ ਹੁੰਦੇ ਸੀ, ਵੀ ਉਹ ਚੱਲ ਸਕਦਾ ਹੁੰਦਾ। ਉਹ ਕਹਿੰਦਾ ਮੈਂ ਕੁਛ ਬੰਬ ਬਣਾ ਕੇ ਉਹਨਾਂ ਨੂੰ ਦਿਖਾਏ ਤੇ ਮੁੜ ਕੇ ਜਿਹੜਾ ਬਚ ਰਿਹਾ, ਸਰਾਭਾ ਕਹਿੰਦਾ ਵੀ ਸੁੱਟੀ ਨਾ ਯਾਰ ਇਹਨਾਂ ਨੂੰ, ਵੀ ਇਹਦਾ ਕੋਈ ਵੱਡਾ ਬੰਬ ਬਣਾ ਕੇ ਟੈਸਟ ਕਰਾਂਗੇ, ਕੋਈ ਗੱਲ ਨਹੀਂ, ਤੂੰ ਰੱਖ ਛੱਡ। ਤੇ ਇਹ ਕਹਿ ਕੇ ਸਰਾਭਾ ਤਾਂ ਗੱਡੀ ਚੜ੍ਹ ਗਿਆ ਸਾਨ ਫਰਾਂਸਿਸਕੋ ਨੂੰ। ਤੇ ਉਹ ਕਹਿੰਦਾ ਵੀ ਮੈਂ ਹੱਥ ਨਾਲ ਐ ਇਕੱਠਾ ਕਰਨ ਲੱਗ ਗਿਆ ਮਸਾਲਾ। ਉਹ ਇਕੱਠਾ ਕਰਕੇ ਜਿਵੇਂ ਐ ਹੁੰਦਾ ਵੀ ਉਹਨੂੰ ਐ ਲੱਡੂ ਜਿਹਾ ਬਣਾਈਦਾ, ਉਧਰੋਂ ਦਬਾਅ ਪਿਆ, ਉਹ ਬੰਬ ਚੱਲ ਗਿਆ। ਉਹਦੇ ਨਾਲ ਉਹਦਾ ਇੱਥੋਂ ਤੱਕ ਬਾਂਹ ਉੱਡ ਗਈ। ਸੋ ਉਸੇ ਮੌਕੇ ਉਹਨੂੰ ਫਿਰ ਉੱਥੋਂ ਬਾਬਾ ਭਾਕਣਾ ਹੀ ਉੱਥੇ ਹਾਜ਼ਰ ਸੀਗੇ, ਬਾਬਾ ਸੋਹਣ ਸਿੰਘ ਭਾਕਣਾ ਹੋਰੀਂ ਉਹਨੂੰ ਲੈ ਕੇ ਗਏ, ਹਸਪਤਾਲ ਲੈ ਕੇ ਗਏ ਇੱਕ ਘੋੜਾ ਗੱਡੀ ਦੇ ਉੱਤੇ ਕਰਕੇ। ਉੱਥੇ ਕਿਸੇ ਮੁਸਲਮਾਨ ਦੇ ਨਾਂ ਤੇ ਹਸਪਤਾਲ 'ਚ ਉਹਨੂੰ ਐਡਮਿਟ ਕਰਵਾਇਆ। ਅਗਲੇ ਦਿਨ ਅਖਬਾਰਾਂ 'ਚ ਖਬਰਾਂ ਲੱਗ ਗਈਆਂ। ਕੁਦਰਤੀ ਬਚਾਅ ਇਹ ਹੋ ਗਿਆ ਕਿ ਪੰਜ ਜੁਲਾਈ ਦਾ ਦਿਨ ਸੀ ਉਦਣ, ਚਾਰ ਜੁਲਾਈ ਅਮਰੀਕਾ ਦਾ ਆਜ਼ਾਦੀ ਦਾ ਦਿਨ ਹੈ। ਇਹਨਾਂ ਨੇ ਕਹਾਣੀ ਇਹ ਬਣਾ ਲਈ ਕਿ ਅਸੀਂ ਅਮਰੀਕਾ ਦੀ ਆਜ਼ਾਦੀ ਦੇ ਜਸ਼ਨ ਮਨਾ ਰਹੇ ਸੀ ਰਾਤ ਨੂੰ, ਉਹਦੇ ਪਟਾਕੇ ਚਲਾ ਰਹੇ ਸੀ, ਉੱਥੇ ਚਲਾਉਂਦੇ ਨੇ ਉਹ, ਤੇ ਇਸ ਕਰਕੇ ਫਟ ਗਏ, ਇਸ ਕਰਕੇ ਇਸ ਨੂੰ ਪਤਾ ਹੀ ਨਹੀਂ ਲੱਗਿਆ। ਚਲੋ ਉਹ ਗੱਲ ਵੱਖਰੀ ਹੈ।
ਬਾਈ ਜੀ, ਵੀਡੀਓ ਨੂੰ ਸ਼ੇਅਰ ਤੁਸੀਂ ਜ਼ਰੂਰ ਕਰਕੇ ਜਾਇਓ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ।